ਜੀ, ਅੱਜ ਦੂਸਰੀ ਵਾਰ ਮੀਟਿੰਗ ਲਈ ਸੱਦਾ ਦਿੱਤਾ ਗਿਆ ਸੀ ਪ੍ਰਸ਼ਾਸਨ ਵੱਲੋਂ, ਕੀ ਕਹਿਣਾ ਚਾਹੁੰਦੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੰਮੀ ਚੌੜੀ ਗੱਲਬਾਤ ਹੋਈ ਹੈ, ਘੱਟੋ ਘੱਟ ਪੰਜ ਸਾਢੇ ਪੰਜ ਘੰਟੇ ਹੋ ਗਏ ਇੱਥੇ ਪ੍ਰਸ਼ਾਸਨ ਦੇ ਨਾਲ ਬਰਨਾਲੇ ਹੋਈ ਹੈ ਭਾਨੇ ਸਿੱਧੂ ਨੂੰ ਲੈ ਕੇ, ਪਰ ਗੱਲ ਕਿਸੇ ਵੀ ਸਿੱਟੇ ਤੇ ਨਹੀਂ ਪਹੁੰਚੀ। ਅਸੀਂ ਉਸੇ ਗੱਲ ਦੇ ਉੱਤੇ ਖੜੇ ਹਾਂ ਕਿ ਜਿਹੜੀ ਬਿਨਾਂ ਸ਼ਰਤ ਦੀ ਰਿਹਾਈ ਹੋਣੀ ਚਾਹੀਦੀ, ਝੂਠੇ ਮੁਕੱਦਮਿਆਂ ਤਸ਼ੱਦਦ ਕੀਤਾ ਗਿਆ, ਸਾਰੀਆਂ ਗੱਲਾਂ ਬਾਤਾਂ ਅਸੀਂ ਉਹੀ ਰੱਖੀਆਂ। ਹੁਣ ਜਿਹੜਾ ਤਿੰਨ ਤਰੀਕ ਦਾ ਪ੍ਰੋਗਰਾਮ ਰੱਖਿਆ ਹੋਇਆ ਮੁੱਖ ਮੰਤਰੀ ਦੇ ਘਰ ਦੇ ਅੱਗੇ, ਉਹ ਜਿਉਂ ਦਾ ਤਿਉਂ ਆ। ਤਿਆਰੀ ਪੂਰੀ ਕਰ ਲਓ, ਲੰਗਰ ਪ੍ਰਸ਼ਾਦੇ, ਚਾਹ ਪਾਣੀ, ਲੀੜਾ ਕੱਪੜਾ ਲੈ ਕੇ, ਆਪਣੇ ਸਾਧਨ ਲੈ ਕੇ ਪੱਕੇ ਤੌਰ ਤੇ ਆਪਾਂ ਉੱਥੇ ਪਹੁੰਚਣਾ। ਤੇ ਵੱਡੀ ਗਿਣਤੀ ਦੇ ਵਿੱਚ, ਜਿਵੇਂ ਤੁਸੀਂ ਉਨੱਤੀ ਤਰੀਕ ਨੂੰ ਕੋਟ ਦੁੰਨੇ ਆਏ ਆ, ਐਦੂ ਵੀ ਜਿਹੜੀ ਗਿਣਤੀ ਆ ਉਹ ਦਸ ਗੁਣਾ ਜ਼ਿਆਦਾ ਹੋਣੀ ਚਾਹੀਦੀ ਆ। ਜੇ ਆਪਾਂ ਚਾਹੁੰਦੇ ਆ ਵੀ ਆਪਾਂ ਉਹਦੇ ਤਸ਼ੱਦਦ ਨੂੰ ਰੋਕ ਸਕੀਏ, ਉਹਦੇ ਜੋ ਜ਼ੁਲਮ ਢਾਏ ਜਾ ਰਹੇ ਨੇ, ਜੋ ਮੁਕੱਦਮੇ ਹੋਰ ਦਰਜ ਕੀਤੇ ਜਾ ਰਹੇ ਨੇ, ਉਹਨੂੰ ਰੋਕ ਸਕੀਏ। ਅੱਜ ਉਹਨੂੰ ਮੋਹਾਲੀ ਪਤਾ ਲੱਗਿਆ ਵੀ ਮੋਹਾਲੀ ਅਦਾਲਤ ਦੇ ਵਿੱਚ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ।
ਲੱਖੇ ਬਾਈ, ਜੋ ਅੱਜ ਤੁਹਾਡੀ ਗੱਲ ਹੋਈ ਹੈ ਪ੍ਰਸ਼ਾਸਨ ਨਾਲ, ਕਿੱਥੇ ਗੱਲ ਖੜ ਗਈ ਆ ਕੇ ਤੇ ਕਿੱਥੇ ਗੱਲ ਰੁਕੀ ਤੁਹਾਡੀ ਆ ਕੇ?
ਨਹੀਂ, ਗੱਲਬਾਤ ਬਸ ਇਹੀ ਚੱਲੀ ਗਈ ਆ ਵੀ ਤੁਸੀਂ ਜ਼ਮਾਨਤਾਂ ਕਰਾ ਲਓ ਜੀ, ਅਸੀਂ ਕੋਈ ਮੁਕੱਦਮੇ ਹੋਰ ਨਹੀਂ ਦਰਜ ਕਰਦੇ ਜੀ, ਅਸੀਂ ਉਹਨੂੰ ਜੇਲ੍ਹ ਭੇਜਤਾ ਜੀ, ਅਸੀਂ ਰਿਮਾਂਡ ਤੇ ਨਹੀਂ ਰੱਖਾਂਗੇ ਜੀ। ਉਹ ਜਿਵੇਂ ਦੇਖੋ ਪੈਂਤੜੇ ਹੁੰਦੇ ਨੇ ਇਹਨਾਂ ਦੇ, ਇਹਨਾਂ ਨੇ ਉਹੀ ਰੱਖੇ ਨੇ। ਤੇ ਇਹ ਦੇਖਦੇ ਹੀ ਆ ਵੀ ਆਪਾਂ ਕਿਵੇਂ ਇਹਨੂੰ ਲਮਕਾਉਣਾ ਹੈ। ਤੁਸੀਂ ਇਹਨੂੰ ਅੱਗੇ ਪੋਸਟਪੋਨ ਕਰ ਦਿਓ ਜੀ, ਸਮਾਂ ਦੇ ਦਿਓ ਜੀ। ਤੇ ਸਮਾਂ ਸਾਡੇ ਕੋਲੇ ਕੋਈ ਨਹੀਂ ਹੈਗਾ। ਸਮਾਂ ਪੰਜ ਤੋਂ ਅਸੀਂ ਤਿੰਨ ਦਾ ਕੀਤਾ, ਕਿਉਂਕਿ ਉਹ ਉਹਦੇ ਭਰਾ ਤੇ ਵੀ ਪਰਚਾ ਦੁਬਾਰਾ ਦਿੱਤਾ ਇਹਨਾਂ ਨੇ, ਤਾਂ ਪੰਜ ਤੋਂ ਤਿੰਨ ਤੇ ਕਰਨਾ ਪਿਆ। ਤੇ ਵੱਡੀ ਮੰਗ ਸੀਗੀ ਲੋਕਾਂ ਦੀ ਵੀ ਵੀ ਤੁਸੀਂ ਇੰਨਾ ਭਾਈ ਬਹੁਤ ਟਾਈਮ ਪਹਿਲੇ ਤੁਸੀਂ ਪੰਜ ਕਹਿ ਉਦੋਂ ਹੀ ਤਿਆਰ ਸੀ ਨੌਜਵਾਨ, ਤਾਂ ਉਦੋਂ ਹੀ ਤਿਆਰ ਸੀ ਵੀ ਭਾਈ ਤੁਸੀਂ ਆਪਾਂ ਅੱਜ ਹੀ ਜਾਣਾ। ਪਰ ਮੈਂ ਵਾਰ-ਵਾਰ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਗੱਲ ਨਹੀਂ, ਜਿੱਥੇ ਭਾਨਾ ਅੰਦਰ ਬੈਠਾ ਹੈ, ਇਹ ਮਸਲਾ ਇਕੱਲੇ ਭਾਨੇ ਦਾ ਨਹੀਂ ਹੈ, ਇਹ ਮਸਲਾ ਜ਼ਬਰ ਦੇ ਖਿਲਾਫ, ਜਿਹੜਾ ਜ਼ਬਰ ਪੰਜਾਬ 'ਚ ਹੋ ਰਿਹਾ, ਮੁੰਡਿਆਂ ਦੇ ਐਨਕਾਊਂਟਰ ਵੀ ਹੋ ਰਹੇ ਨੇ, ਝੂਠੇ ਮੁਕਾਬਲੇ ਵੀ ਕੀਤੇ ਜਾ ਰਹੇ ਨੇ ਗੈਂਗਸਟਰ ਕਹਿ ਕੇ।
ਆਈਡੀ ਨੀਚੇ ਕਰ ਦਿਓ।
ਆਈਡੀ ਨਹੀਂ,
ਇਹ ਇਹ ਜ਼ਬਰ, ਇਹ ਜ਼ੁਲਮ ਵਧਣਾ ਸਟੇਟ ਦਾ ਜੇ ਆਪਾਂ ਇੱਥੇ ਚੁੱਪ ਰਹੇ ਤਾਂ।
ਆਈਡੀ ਨਹੀਂ।
ਸੋ ਪਰ ਕੋਈ ਗੱਲ ਨਹੀਂ, ਆਪਾਂ ਉੱਥੇ ਦੀਆਂ ਡਾਂਗਾਂ ਖਾ ਲਾਂਗੇ, ਕੋਈ ਗੱਲ ਨਹੀਂ, ਇਹ ਚੱਕ ਕੇ ਜੇਲ੍ਹ ਸਿੱਟ ਦਾ ਜੇਲ੍ਹ ਸਿੱਟ ਦੇਣ, ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਤੇ ਜਾਬਤੇ ਚ ਆਉਣਾ। ਇਹ ਨਾ ਹੋਵੇ ਇੱਥੇ ਨੇ ਪੂਰੀ ਕੋਸ਼ਿਸ਼ ਕਰਨੀ ਹੈ ਵੀ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਭੜਕਾ ਕੇ, ਉਕਸਾ ਕੇ, ਕੋਈ ਨਾ ਕੋਈ ਮਾਹੌਲ ਆਪਣੇ ਬੰਦੇ ਵਾੜ ਕੇ ਵੀ ਗੜਬੜ ਕਰਾ ਸਕਦੇ ਆ, ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਉੱਥੇ ਤਿੰਨ ਤਰੀਕ ਨੂੰ ਭਗਵੰਤ ਦੇ ਘਰ ਦੇ ਅੱਗੇ ਪਹੁੰਚਣਾ
ਧੂਰੀ ਦਾ ਵੀ ਜਿਹੜਾ ਸੰਘਰਸ਼ ਕਿਵੇਂ ਕੱਲ੍ਹ ਦਾ ਹੈਗਾ, ਕਿਵੇਂ
ਹੈ ਜੀ।
ਧੂਰੀ ਵੀ ਹੈ ਕੱਲ ਦਾ ਕੋਈ ਸੰਘਰਸ਼ ਇਸ ਦਾ?
ਧੂਰੀ ਵੀ ਹੈਗਾ ਕੋਈ ਗੱਲ?
ਧੂਰੀ ਜਿਹੜੇ ਆਪਣੇ ਐਮਪੀ ਨੇ ਸੰਗਰੂਰ ਤੋਂ ਮਾਨ ਸਾਹਿਬ, ਉਹਨਾਂ ਦਾ ਰੱਖਿਆ ਵਾ
ਇਹਨਾਂ ਨੇ ਪਰਚੇ ਤੋਂ ਪਰਚੇ ਰੱਦ ਕਰਨ ਤੋਂ ਬਿਲਕੁਲ ਹੀ ਜਵਾਬ ਆ, ਮਤਲਬ ਪੁਲਿਸ ਅਧਿਕਾਰੀਆਂ ਦਾ ਜੀ
ਜਿਵੇਂ ਗਿਆਰਾਂ ਵਜੇ ਦੀ ਮੀਟਿੰਗ ਰੱਖਣ ਤੋਂ ਬਾਅਦ ਵੀ।
ਹੈ ਜੀ।
ਆਈਡੀਆ ਨਹੀਂ ਰੱਖੀ ਬਾਈ।
ਪਰਚੇ ਰੱਦ ਕਰਨ ਤੋਂ ਇਨਕਾਰ ਕਰ ਦਿੱਤਾ।
ਨਹੀਂ, ਗੱਲ ਲਮਕਾ ਰਹੇ ਨੇ, ਜਿਵੇਂ ਲਮਕਾਉਂਦੇ ਹੁੰਦੇ ਨਾ ਵੀ ਇੱਕ ਵਾਰੀ ਇਹਨਾਂ ਦਾ ਇਹਨਾਂ ਨੂੰ ਲੰਮਾ ਪਾ ਦਿਓ, ਟਾਈਮ ਦੇ ਦਿਓ ਜੀ, ਇੰਨਾ ਸੌਖਾ ਤਾਂ ਕਢਾ ਨਹੀਂ ਸਕਦੇ। ਜੇ ਤਿੰਨ ਸੌ ਦੋ ਦੇ ਮੁਕੱਦਮੇ ਦੇ ਵਿੱਚ ਮੌਕੇ ਦੇ ਉੱਤੇ ਇੱਕ ਐਸਐਚਓ ਜ਼ਮਾਨਤ ਲੈ ਸਕਦਾ ਹੈ, ਕਿੰਨੇ ਵਾਰੀ ਪਹਿਲਾਂ ਜੀਰੇ ਵੀ ਹੋਇਆ, ਤਿੰਨ ਸੌ ਸੱਤ ਦੇ ਮੁਕੱਦਮੇ ਨਾਲ ਦੀ ਨਾਲ ਬੰਦੇ ਛੱਡੇ ਗਏ, ਇਸ ਤਰ੍ਹਾਂ ਲੌਂਗੋਵਾਲ ਹੋਇਆ, ਤਿੰਨ ਸੌ ਸੱਤ ਦੇ ਮੁਕੱਦਮੇ ਬੰਦੇ ਨਾਲ ਦੀ ਨਾਲ ਛੱਡੇ ਗਏ। ਇਹ ਕਿਉਂ ਨਹੀਂ? ਇਹਦੇ ਪਰਚੇ ਝੂਠੇ ਨੇ।
ਹੁਣ ਜੇ ਅਸੀਂ ਜ਼ਮਾਨਤ ਹੀ ਲੈ ਲਈ, ਮੰਨ ਲਓ ਕਿਸੇ ਚੈਨੀ ਖੋਹਣ ਵਾਲੇ ਪਰਚਾ ਨੌ ਸੌ ਉਨਾਸੀ ਵੀ ਚੋਂ, ਅਸੀਂ ਤਾਂ ਸਾਬਤ ਹੋ ਗਏ, ਅਦਾਲਤ ਤਾਂ ਮੰਨ ਲਿਆ ਵੀ ਹਾਂ ਅਸੀਂ ਚੋਰ ਆ, ਤਾਂ ਜ਼ਮਾਨਤ ਲੈ ਰਹੇ ਹਾਂ ਨਾ।
ਤੇ ਅਹ ਲੱਖੇ ਬਾਈ,
ਸੋ ਇਹ
ਇਹ ਲੱਗਦਾ ਨਹੀਂ ਜਿਵੇਂ ਗਿਆਰਾਂ ਮਤਲਬ ਗਿਆਰਾਂ ਵਜੇ ਦੀ ਮੀਟਿੰਗ ਰੱਖਤੀ ਹੈ ਇੱਥੇ, ਦੂਜੇ ਪਾਸੇ ਉਹਨੂੰ ਮਤਲਬ ਕਿ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ।
ਜਿਹੜਾ ਸੰਗਰੂਰ ਹੈ, ਜਿਹੜਾ ਸੰਗਰੂਰ
ਤੋ ਇਹ ਚਾਲਾਂ ਹੁੰਦੀਆਂ ਨੇ। ਇਹਨਾਂ ਨੇ ਸਾਰੇ ਘੋਲ ਨੂੰ ਕਿਵੇਂ ਡੀਰੇਲ ਕਰਨਾ ਹੈ, ਕਿਵੇਂ ਇਹਨਾਂ ਨੇ ਤਾਰਪੀਡੋ ਕਰਨਾ, ਸਾਰੇ ਇਹਨਾਂ ਦੇ ਪੈਂਤੜੇ ਹੁੰਦੇ ਨੇ ਵੀ ਹੌਲੀ ਹੌਲੀ ਲੋਕਾਂ ਨੂੰ ਖੰਡਿਆ ਦਿਓ, ਠੰਡੇ ਪਾ ਦਿਓ।
ਲੱਖੇ ਬਾਈ, ਆਈਡੀ ਨੀਚੇ ਕਰ ਲੈ,
ਉਸ ਦਿਨ ਵੀ ਉਨੱਤੀ ਨੂੰ ਵੀ ਹੋਇਆ ਨਾ, ਬਹੁਤੇ ਨੌਜਵਾਨਾਂ ਨੂੰ ਐਸਐਚਓ ਨੇ ਫੋਨ ਕੀਤਾ ਵੀ ਉੱਥੇ ਜਾਣਾ ਨਹੀਂ, ਡਰਾਇਆ ਗਿਆ, ਉੱਥੇ ਐ ਹੋ ਜੂ, ਉੱਥੇ ਐ ਹੋ ਜੂ, ਪਰ ਬੇਖੌਫ ਹੋ ਕੇ, ਬੇਧੜਕ ਹੋ ਕੇ ਨੌਜਵਾਨ ਆਏ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਹਾਂ ਕਿ ਇਹ ਕੰਮ ਨਾ ਕਰ, ਤੈਨੂੰ ਇੰਨਾ ਤੂੰ ਪੰਜਾਬ ਦੀ ਜਵਾਨੀ ਦਾ, ਉਹੀ ਜਵਾਨੀ ਜਿਹਨੇ ਤੈਨੂੰ ਇੰਨੇ ਚਾਵਾਂ ਨਾਲ ਇੱਥੇ ਤੱਕ ਬਿਠਾਇਆ, ਤੇ ਅੱਜ ਉਹਦੇ ਤੂੰ ਖੂਨ ਪੀਣ ਤੇ ਉਤਾਰੂ ਹੋਇਆ ਖੜਾ, ਉਹਨਾਂ ਦੀ ਆਵਾਜ਼ ਦੱਬਣ ਦੀ ਤੂੰ ਕੋਸ਼ਿਸ਼ ਕਰ ਰਿਹਾ, ਉਹਨਾਂ ਨੂੰ ਚੱਕ ਕੇ ਝੂਠੇ ਮੁਕੱਦਮੇ ਜੇਲ੍ਹਾਂ 'ਚ ਵੀ ਸਿੱਟ ਰਿਹਾ ਤੇ ਤਸ਼ੱਦਦ ਵੀ ਕਰਾ ਰਿਹਾ।
ਅੱਛਾ, ਜਿਹੜਾ ਤਿੰਨ ਨੂੰ ਤੁਹਾਡਾ ਪ੍ਰੋਗਰਾਮ ਆ, ਉਹਦੇ 'ਚ ਕਿੰਨੀਆਂ ਜਥੇਬੰਦੀਆਂ ਜਿਹੜੀਆਂ ਸ਼ਾਮਲ ਹੋਣ?
ਅੱਜ ਸਾਰੇ ਬੈਠੇ ਨੇ, ਇਹ ਗੱਲ ਸਰਜੀਤ ਫੂਲ ਜੀ ਬੈਠੇ ਨੇ, ਇਧਰ ਕਾਕਾ ਜੀ ਬੈਠੇ ਨੇ, ਸੀਰਾ ਜੀ ਬੈਠੇ ਨੇ, ਰੁਲਦੂ ਜੀ ਬੈਠੇ ਨੇ, ਅੱਗੇ ਸਾਰੇ ਖੜੇ ਨੇ, ਜਿੰਨੇ ਜਥੇਬੰਦੀਆਂ ਵਾਲੇ ਸਾਰੇ ਅੱਜ ਇਹਦੇ ਬਾਰੇ ਚਾਨਣਾ ਤੁਹਾਨੂੰ ਆਪਣੇ ਪਾ ਦੇਣਗੇ।
ਸਾਰੀਆਂ ਕਿਸਾਨ
ਪ੍ਰਧਾਨ ਜੀ ਬੈਠੇ ਦੋਨੇ ਪਾਸੇ ਵੀ ਜਿਹੜੀਆਂ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਕਿਹੜੇ ਕਿਹੜੇ ਫਰੰਟ 'ਚ ਇਕੱਠੇ ਹੋਏ।
ਲੱਖੇ ਬਾਈ, ਜਿਹੜਾ ਇੱਕ ਦਿਨ ਦਾ ਪ੍ਰੋਟੈਸਟ ਹੈ ਜਾਂ
ਉੱਥੇ ਤੁਹਾਡਾ ਇੱਕ ਦਿਨ ਦਾ ਪ੍ਰੋਗਰਾਮ ਰਹੂ ਜਾਂ ਪੱਕਾ ਮੋਰਚਾ ਲੱਗੂਗਾ?
ਦੇਖੋ, ਇਹ ਅਸੀਂ ਮੌਕੇ ਤੇ ਤੈਅ ਕਰਨਾ
ਲਗਾਤਾਰ ਚੱਲੂਗਾ?
ਹੂੰ
ਕਿ ਉੱਥੋਂ ਕਿੱਧਰ ਨੂੰ ਵਧਣਾ।
ਹੂੰ
ਫਿਲਹਾਲ ਇੱਕ ਦਿਨ।
ਹਾਂ, ਨਹੀਂ, ਇੱਕ ਦਿਨ ਦਾ ਨਹੀਂ, ਉੱਥੇ ਮੌਕੇ ਦੇ ਉੱਤੇ ਰਣਨੀਤੀ ਅਪਣਾ ਕੇ ਨਾਲ ਦੀ ਨਾਲ ਮੀਟਿੰਗ ਕਰਕੇ ਵੀ ਅੱਗੇ ਇੱਥੋਂ ਉਹ ਲੰਮਾ ਨਹੀਂ ਲੈ ਜਾਂਦੇ ਅਸੀਂ, ਉੱਥੇ ਨਾਲ ਦੀ ਨਾਲ ਮੌਕੇ ਦੇ ਉੱਤੇ ਅਸੀਂ ਕੋਈ ਫੈਸਲਾ ਲੈਣਾ ਵੀ ਹਾਂ ਵੀ ਕਿੱਧਰ ਨੂੰ ਜਾਣਾ।
ਹੂੰ
ਉਹ ਨਾਲ ਦੀ ਨਾਲ ਤਾਂ ਕਹਿੰਦੇ ਵੀ ਭਾਈ ਆਦੀਆਂ ਤਿਆਰੀਆਂ ਤੂਰੀਆਂ, ਲੰਗਰ ਪ੍ਰਸ਼ਾਦੇ ਸਾਰੇ ਨਾਲ ਲੈ ਕੇ ਆਓ।
ਜੋ ਵੀ ਥੱਲੇ ਕਰ ਲੈ ਯਾਰ।
ਹਾਂਜੀ।
ਹੋਰ ਕਰ ਲਓ ਹੁਣ ਇੱਧਰ
ਹਾਂਜੀ ਪ੍ਰਧਾਨ ਸਾਹਿਬ।
ਆ ਲੈ ਆਪਾਂ ਲਾਲ ਉਧਰ ਕਰਕੇ ਲੈ ਆਪਣਾ।
ਹਾਂ ਜੀ, ਜਿਹੜੀ ਅੱਜ ਮੀਟਿੰਗ ਬੇਸਿੱਟਾ ਰਹੀ ਹੈ।
ਅੱਜ ਮੀਟਿੰਗ ਹੱਥ ਆ ਰਿਹਾ ਵੀ।
ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ।
ਥੋੜਾ ਉੱਚੀ ਬੋਲੋ ਜੀ।
ਮੈਂ ਇਕੱਲਾ ਜਥੇਬੰਦੀ ਵੱਲੋਂ ਨਹੀਂ, ਜੇ ਇੱਕ ਤੁਸੀਂ ਸਵਾਲ ਕੀਤਾ ਕਿ ਵੀ ਇਹਦੇ ਵਿੱਚ ਕਿੰਨੀਆਂ ਜਥੇਬੰਦੀਆਂ, ਮੈਨੂੰ ਇਹ ਲੱਗਦਾ ਕਿ ਜ਼ਬਰ ਦੇ ਵਿਰੋਧੀ ਸਾਰੀਆਂ ਹੀ ਪੰਜਾਬ ਦੇ ਵਿੱਚ ਜਿਹੜੇ ਲੜਨ ਵਾਲੇ ਲੋਕ ਨੇ, ਉਹ ਸਾਰੇ ਇਕੱਠੇ ਆ। ਜੇ ਕੋਈ ਇੱਕ ਦੋ ਚਾਰ ਰਹਿ ਵੀ ਗਏ ਤਾਂ ਉਹਨਾਂ ਨੂੰ ਅਪੀਲ ਵੀ ਹੈ। ਅਸੀਂ ਜ਼ਬਰ ਦੇ ਖਿਲਾਫ ਇਕੱਠੇ ਹੋਏ ਆ, ਲੱਖ ਮਤਭੇਦ ਨੇ ਸਾਡੇ, ਪਰ ਜਦੋਂ ਮੂਹਰੇ ਦੁਸ਼ਮਣ ਖੜਾ ਹੋਵੇ ਉਦੋਂ ਅਸੀਂ ਸਾਡੇ ਜਿਹੜੇ ਇਹ ਸਵਾਲ ਦਿੱਲੀ ਵਾਲੇ ਮੋਰਚੇ ਵੇਲੇ ਸੀ ਵੀ, ਜਦੋਂ ਅਸੀਂ ਬੱਤੀ ਕਿਸਾਨ ਜਥੇਬੰਦੀਆਂ ਇਕੱਠੀਆਂ ਉਦੋਂ ਵੀ ਸੀਗਾ, ਪਰ ਅਸੀਂ ਲੋਕਾਂ ਨੂੰ ਜਿੱਤ ਕੇ ਦਿਖਾਇਆ, ਇਕੱਠੇ ਹੋ ਕੇ ਦਿਖਾਇਆ। ਇਸ ਦੇ ਵਿੱਚ ਮੈਨੂੰ ਲੱਗਦਾ ਸਾਡੇ ਤਿੰਨੇ ਚਾਰੇ ਫੋਰਮਾਂ ਦੀ ਸਹਿਮਤੀ ਹੈ ਕਿ ਜਿੰਨਾ ਚਿਰ ਭਾਨਾ ਸਿੱਧੂ ਬਾਹਰ ਨਹੀਂ ਆਉਂਦਾ, ਸਾਡਾ ਜਿਹੜਾ ਸੰਘਰਸ਼ ਹੈ, ਜਿੱਤਾ ਦਿੱਤਾ ਹੋਇਆ ਪ੍ਰੋਗਰਾਮ ਹਰ ਹਾਲਤ ਸੌ ਪਰਸੈਂਟ ਉਵੇਂ ਜੇ ਕਰੂਗਾ। ਪਿੰਡ ਕੋਟ ਦੋਨਾਂ ਦੇ ਨਾਲੋਂ ਜ਼ਿਆਦੇ ਇਕੱਠ ਹੋਊ, ਜ਼ਿਆਦੇ ਸਖਤ ਹੋਊਗਾ। ਇਹ ਸਰਕਾਰ ਨੇ ਦੇਖਣਾ ਹੈ ਕਿ ਉਹ ਪ੍ਰੋਗਰਾਮ ਸਾਡਾ ਕਰਨ ਦੇਣਾ ਹੈ। ਜੇ ਭਾਨਾ ਸਿੱਧੂ ਨੂੰ ਰਿਹਾਅ ਕਰ ਦਿੰਦੇ ਨੇ ਤਾਂ ਫਿਰ ਸਾਡੇ ਉਸ ਪ੍ਰੋਗਰਾਮ ਤੇ ਵਿਚਾਰਿਆ ਜਾ ਸਕਦਾ। ਅੱਜ ਸਾਡੀ ਜਿਹੜੀ ਲੋਕਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ ਇਹੀ ਅਪੀਲ ਹੈ, ਜਿਹੜੀ ਤੁਸੀਂ ਸਵਾਲ ਕੀਤਾ ਸੀ ਗੱਲਬਾਤ ਦਾ, ਪ੍ਰਸ਼ਾਸਨ ਨੇ ਹਮੇਸ਼ਾ ਹੀ ਗੱਲ ਸਮਝਾ ਕੇ, ਧਮਕਾ ਕੇ ਟਾਈਮ ਲਾਉਣਾ ਹੁੰਦਾ ਹੈ। ਇਸ ਟਾਈਮ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਜਿਹੜਾ ਭਾਨਾ ਸਿੱਧੂ ਰਿਮਾਂਡ ਤੇ ਸੀ, ਜਿਹੜੇ ਇਹਨਾਂ ਨੇ ਦੋ ਘੰਟੇ ਉਧਰ ਕਾਗਜ਼ੀ ਪੱਤਰ ਤੇ ਲਾਏ ਨੇ, ਸਾਨੂੰ ਇੱਧਰ ਉਲਝਾਇਆ ਵੀ ਦਸ ਮਿੰਟ ਦਿਓ, ਦਸ ਮਿੰਟ ਦਿਓ। ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਕੋਟ ਦੁੰਨੇ ਦਾ ਇਕੱਠ ਹੈ ਉਹਦਾ ਅਸਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪੰਜਾਬ ਦੇ ਹਾਲਾਤ ਨੇ, ਇਹ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਆਵਾਜ਼ ਉਠਾਈ ਹੈ, ਮੈਨੂੰ ਲੱਗਦਾ ਸੌ ਪਰਸੈਂਟ ਅਸੀਂ ਲੋਕਾਂ ਦੇ ਹੱਕ ਤੇ, ਸੱਚ ਤੇ ਭਾਨਾ ਸਿੱਧੂ ਨੂੰ ਬਿਨਾਂ ਜ਼ਮਾਨਤ ਰਿਹਾ ਕਰਾ ਕੇ ਲਿਆਵਾਂਗੇ। ਇਹ ਅਸੀਂ ਲੋਕਾਂ ਨਾਲ ਵਾਅਦਾ ਕੀਤਾ। ਮੇਰੇ ਨਾਲ ਸਰਜੀਤ ਫੂਲ ਜੀ ਨੇ।
ਹਾਂਜੀ।
ਇਹ
ਮੈਂ ਸਰਜੀਤ ਸਿੰਘ ਫੂਲ, ਚੇਅਰਮੈਨ ਬੀਕੇਯੂ ਕ੍ਰਾਂਤੀਕਾਰੀ ਪੰਜਾਬ। ਜਿਹੜੀ ਅੱਜ ਚਾਰ ਪੰਜ ਘੰਟੇ ਉਹਨਾਂ ਨਾਲ ਗੱਲਬਾਤ ਹੋਈ ਹੈ, ਉਹਦੇ ਵਿੱਚ ਜਿਹੜੇ ਇਹਨਾਂ ਦੇ ਸੀਨੀਅਰ ਅਧਿਕਾਰੀ ਹੈ, ਪੁਲਿਸ ਅਧਿਕਾਰੀ ਏਡੀਜੀਪੀ ਹੈ ਜਸਕਰਨ ਸਿੰਘ, ਉਹਨਾਂ ਨੇ ਖੁਦ ਇਹ ਗੱਲ ਮੰਨੀ ਹੈ ਵੀ ਜਿਹੜਾ ਇਹ ਟਰੈਵਲਿੰਗ ਏਜੰਟਾਂ ਦਾ ਜਿਹੜਾ ਧੰਦਾ ਠੱਗੀ ਦਾ, ਕੱਲੇ ਜਲੰਧਰ ਜ਼ਿਲ੍ਹੇ ਦੇ ਵਿੱਚ ਪੈਂਤੀ ਸੌ ਇਹੋ ਜਿਹੇ ਟਰੈਵਲਿੰਗ ਏਜੰਟ ਹੈ। ਇਹਨਾਂ ਦਾ ਭਾਵ ਇਹ ਵਰਤਾਰਾ ਵੱਡਾ ਹੈਗਾ ਲੌਬੀ ਦਾ, ਇਹ ਜਿਹੜੀ ਟਰੈਵਲਿੰਗ ਏਜੰਟਾਂ ਦੀ ਹੈਗੀ ਤੇ ਸਰਕਾਰ 'ਚ ਇਹਨਾਂ ਦਾ ਸਰਕਾਰੀ ਦੇ ਬਾਰੇ ਜ਼ੋਰ ਹੈ ਤੇ ਉਹਦੇ 'ਚ ਜਿਹੜਾ ਵੀ ਟਰੈਵਲਿੰਗ ਏਜੰਟਾਂ ਦੇ ਖਿਲਾਫ ਬੋਲਦਾ ਉਹਨੂੰ ਇਹ ਚੁੱਪ ਕਰਾਉਣਾ ਇਹਨਾਂ ਦਾ ਇਹ ਇੱਕ ਕੰਮ ਹੈ। ਸੋ ਉਸੇ ਹੀ ਸ਼ਿਕਾਰ ਹੋਇਆ ਉਸੇ ਗੱਲ ਦਾ ਹੀ ਭਾਨਾ ਸਿੱਧੂ। ਅਸੀਂ ਜਿਹੜਾ ਇਹ ਕੀਤਾ ਵੀ ਭਾਨਾ ਸਿੱਧੂ ਤੇ ਜਿਹੜਾ ਹੈਗਾ ਪਰਚੇ ਵੀ ਝੂਠੇ ਆ ਤੇ ਵੱਡੀ ਗੱਲ ਜਿਹੜੇ ਉਹਦੇ ਤੇ ਗੈਰ ਮਨੁੱਖੀ ਥਰਡ ਡਿਗਰੀ ਜਿਹਨੂੰ ਟਾਰਚਰ ਕਹਿ ਦਿੰਦੇ ਆ, ਤੀਜੇ ਦਰਜੇ ਦਾ ਜਿਹੜਾ ਕਹਿੰਦੇ ਆ ਵੀ ਗੈਰ ਸੰਵਿਧਾਨਕ ਤੌਰ ਤੇ ਗਲਤ ਹੈ, ਉਹਦੇ ਤੇ ਥਰਡ ਡਿਗਰੀ ਟਾਰਚਰ ਹੋਇਆ ਉਹਦੇ ਤੇ। ਸੋ ਇਸ ਕਰਕੇ ਥਰਡ ਡਿਗਰੀ ਸਾਡੀ ਮੰਗ ਹੈ ਵੀ ਉਹਨਾਂ ਨੂੰ ਜਿਹੜਾ ਅਸੀਂ ਇਹ ਵੀ ਛੱਡਤੀ ਇੱਕ ਵਾਰੀ, ਹੁਣ ਤਾਂ ਬਣਦਾ ਤਾਂ ਇਹ ਹੁੰਦਾ ਵੀ ਕਾਨੂੰਨ ਮੁਤਾਬਕ ਜਿਨ੍ਹਾਂ ਨੇ ਥਰਡ ਡਿਗਰੀ ਟਾਰਚਰ ਕੀਤਾ ਉਹ ਅਧਿਕਾਰੀਆਂ ਤੇ ਵੀ ਕਾਰਵਾਈ ਹੋਵੇ, ਉਹਨਾਂ ਦੀ ਪੜਤਾਲ ਹੋਵੇ, ਪਰ ਅਸੀਂ ਨਿਬੇੜਨ ਦੀ ਖਾਤਰ ਇਹ ਗੱਲ ਛੱਡਤੀ ਸੀ। ਪਰ ਬਿਨਾਂ ਸ਼ਰਤ ਰਿਹਾਈ ਤੇ ਉਹਦੀ ਜਿਹੜੀ ਪਰਚੇ ਸਾਰੇ ਖਾਰਜ, ਇਹ ਜਿਹੜੀ ਇੱਕ ਇਕੱਲਾ ਜਥੇਬੰਦੀਆਂ ਨਹੀਂ ਮੰਗ, ਇਹ ਹਜ਼ਾਰਾਂ ਲੋਕਾਂ ਦੀ ਮੰਗ ਹੈ। ਉੱਤੇ ਜਿਹੜਾ ਇਕੱਠ ਹੋਇਆ ਉਸ ਮੰਗ ਦੇ ਆਧਾਰ ਤੇ ਤਿੰਨ ਤਰੀਕ ਦਾ ਪ੍ਰੋਗਰਾਮ ਦਿੱਤਾ ਹੈ। ਦੂਜੀ ਗੱਲ ਹੈ, ਜਿੰਨੀਆਂ ਵੀ ਜਥੇਬੰਦੀਆਂ ਵਾਲੇ ਹੈਗੇ ਨੇ ਜਾਂ ਕੋਈ ਆਗੂ ਹੈਗਾ ਜਿਹੜਾ ਕੋਈ ਲੋਕਾਂ ਦਾ ਕੋਈ ਸਮਾਜ ਸੁਧਾਰਕ ਆਗੂ ਹੈ, ਕੋਈ ਸੋਸ਼ਲ ਵਰਕਰ ਹੈ, ਕੋਈ ਐਕਟਿਵਿਸਟ ਹੈ, ਕਿਸੇ ਦਾ ਵੀ ਨਹੀਂ ਹੁੰਦਾ ਕਿਸੇ ਨਾਲ ਜਾਤੀ ਝਗੜਾ ਕਿਸੇ ਦਾ। ਸਰਕਾਰ ਦੀਆਂ ਜੋ ਵਧੀਕੀਆਂ ਨੇ ਜਾਂ ਕੋਈ ਜਿਹੜੀਆਂ ਇਹੋ ਜਿਹੀਆਂ ਕੋਈ ਲੌਬੀਆਂ ਉਹਨਾਂ ਦੀਆਂ ਵਧੀਕੀਆਂ ਨੇ, ਸਰਕਾਰ ਦੀਆਂ ਨੀਤੀਆਂ ਨੇ ਜਿਹੜੀਆਂ ਲੋਕਾਂ ਨੂੰ ਨੰਗਾ, ਲੋਕਾਂ ਨੂੰ ਲੁੱਟਣ ਵਾਲੀਆਂ, ਉਹਨੂੰ ਨੰਗਾ ਕਰਨ ਦਾ ਅਸੀਂ ਕੰਮ ਕਰਦੇ ਹਾਂ। ਜਾਤੀ ਲੜਾਈ ਨਾ ਸਾਡੇ ਕਿਸੇ ਨਾਲ ਹੈਗੀ ਹੈ, ਨਾ ਅਸੀਂ ਕਿਸੇ ਤੇ ਜਾਤੀ ਅਟੈਕ ਕਰਦੇ ਆ, ਨਾ ਕਿਸੇ ਕਰਨ ਨੂੰ ਕਿਸੇ ਤੇ ਕਹਿਣੇ ਆ ਅਸੀਂ। ਸੋ ਇਸ ਕਰਕੇ ਜਿਹੜਾ ਇਹਨਾਂ ਨੇ ਵਿਸ਼ਵਾਸ ਦਿਵਾਇਆ ਅੱਜ ਵੀ ਅਸੀਂ ਛੇਤੀ ਉਹਨਾਂ ਨੂੰ ਰਿਲੀਜ਼ ਕਰ ਦਿਆਂਗੇ, ਪਰ ਜੇ ਇਹਨਾਂ ਨੇ ਛੇਤੀ ਰਿਲੀਜ਼ ਕਰਤਾ, ਸਾਡਾ ਤਿੰਨ ਤਰੀਕ ਦਾ ਪ੍ਰੋਗਰਾਮ ਸਟੈਂਡ ਹੈ। ਜੇ ਇਹਨਾਂ ਨੇ ਤਿੰਨ ਤੋਂ ਪਹਿਲਾਂ, ਛੇਤੀ ਦਾ ਅਰਥ ਇਹਨਾਂ ਦਾ ਤਿੰਨ ਤੋਂ ਪਹਿਲਾਂ ਹੋਇਆ, ਫਿਰ ਅਸੀਂ ਉਹਨੂੰ ਜਿਹੜਾ ਪ੍ਰੋਗਰਾਮ ਨੂੰ ਵਿਚਾਰ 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 ਕਰ ਸਕਦੇ ਆ ਵੀ ਉਹ ਪ੍ਰੋਗਰਾਮ ਨੂੰ ਕੰਟੀਨਿਊ ਕਰਨਾ ਕਿ ਨਹੀਂ ਕਰਨਾ। ਪਰ ਜੇ ਇਹ ਇਹਨਾਂ ਦਾ ਜਿਹੜਾ ਮੁੜ ਵਿਸ਼ਵਾਸ ਹੈ, ਸਿਰਫ ਵਿਸ਼ਵਾਸ ਹੀ ਹੋਇਆ, ਪ੍ਰੋਗਰਾਮ ਨੂੰ ਕੈਂਸਲ ਕਰਨ ਦੀ ਖਾਤਰ ਹੋਇਆ, ਉਹਨੂੰ ਰਿਲੀਜ਼ ਕਰਨ ਦੀ ਖਾਤਰ ਇਹਨਾਂ ਨੇ ਦੋ ਦਿਨਾਂ 'ਚ ਕੋਈ ਕਾਰਵਾਈ ਨਾ ਕੀਤੀ, ਫਿਰ ਸਾਡਾ ਸਟੈਂਡ ਕਰੂਗਾ।
ਦੁਬਾਰਾ ਮੀਟਿੰਗ ਦਾ ਸੱਦਾ ਤਾਂ ਨਹੀਂ ਕਿਹਾ ਇਹਨਾਂ ਨੇ, ਦੁਬਾਰੇ ਮੀਟਿੰਗ ਹੋ ਸਕਦੀ ਹੈ ਤੁਹਾਡੇ ਨਾਲ?
ਨਹੀਂ ਨਹੀਂ ਜੀ, ਦੁਬਾਰੇ ਮੀਟਿੰਗ ਦਾ ਕੋਈ ਨਹੀਂ ਸੱਦਾ ਉਹਨਾਂ ਨੇ ਕਿਹਾ। ਤੇ ਇਹ ਅਸੀਂ ਹੈਗਾ ਵੀ ਉਹ ਪ੍ਰੋਗਰਾਮ ਹੈ ਜਿਹੜਾ ਤਿੰਨ ਤਰੀਕ ਵਾਲਾ, ਉੱਥੇ ਅਸੀਂ ਬੈਠਾਂਗੇ ਤਿਆਰੀਆਂ ਕਰਕੇ ਉਵੇਂ ਹੀ ਜਿਵੇਂ
ਕਿਹਨੂੰ ਕਿਹਨੂੰ ਸੱਦਾ ਦਿੰਦੇ ਤਿੰਨ ਤਰੀਕ ਨੂੰ?
ਤਿੰਨ ਤਰੀਕ ਨੂੰ ਅਸੀਂ ਜਿਹੜੀ ਪੰਜਾਬ ਨੂੰ ਸੱਦਾ ਦਿੰਦੇ ਆ ਜੀ, ਪੰਜਾਬ ਦੇ ਜਿੰਨੇ ਇਨਸਾਫ ਪਸੰਦ ਲੋਕ ਹੈ, ਇਨਸਾਫ ਪਸੰਦ ਜਥੇਬੰਦੀਆਂ ਹੈਗੀਆਂ ਨੇ, ਲੋਕਾਂ ਦੇ ਹੱਕਾਂ ਦੀ ਖਾਤਰ ਲੜਨ ਵਾਲੀਆਂ, ਭਾਵੇਂ ਕੋਈ ਵਿਅਕਤੀ ਹੈ, ਭਾਵੇਂ ਕੋਈ ਪਾਰਟੀ ਹੈ, ਭਾਵੇਂ ਜਥੇਬੰਦੀ ਹੈ।
ਪੱਕਾ ਧਰਨਾ ਹੋਊਗਾ ਜੀ
ਸਾਡਾ ਉੱਥੇ ਹੋਊਗਾ ਪੱਕਾ। ਪਰ ਪੱਕੇ ਦਾ ਮਤਲਬ ਐ ਨਹੀਂ ਹੁੰਦਾ ਵੀ ਉੱਥੇ ਬੈਠੇ ਰਹਿਣਾ। ਤਿੰਨ ਤਰੀਕ ਨੂੰ ਅਸੀਂ ਬੈਠਾਂਗੇ, ਉਦੋਂ ਤੱਕ ਇਹਨਾਂ ਦਾ ਕੀ ਐਟੀਟਿਊਡ ਆਉਂਦਾ। ਜੇ ਉਹਨਾਂ ਦਾ ਐਟੀਟਿਊਡ ਇਗਨੋਰ ਕਰਨ ਵਾਲਾ ਹੋਇਆ, ਟਾਲਣ ਵਾਲਾ ਹੋਇਆ, ਫੇਰ ਉਹ ਤੋਂ ਤਿੱਖਾ ਵੀ ਕੀਤਾ ਜਾ ਸਕਦਾ, ਉੱਥੋਂ ਵੀ ਗਾਹਾਂ ਕਿਸੇ ਪਾਸੇ ਵਧਿਆ ਜਾ ਸਕਦਾ ਇਹਨੂੰ ਤਿੱਖਾ ਕਰਨ ਦੀ ਖਾਤਰ।
ਹੁਣ ਤੱਕ ਜਿੰਨੇ ਵੀ ਧਰਨਾਕਾਰੀ ਗਏ ਆ ਆਪਣੇ ਸੰਗਰੂਰ ਨੇੜੇ ਨਹੀਂ ਲੱਗਣ ਦੇ, ਡਾਂਗਾ ਮਾਰਦੇ ਆ।
ਦੇਖੋ ਜੀ, ਡਾਂਗਾ ਜਿਹੜਾ ਬੰਦਾ ਯੋਧਾ ਹੁੰਦਾ ਨਾ, ਜਿਹੜਾ ਉਹਨੇ ਯੁੱਧ ਦੇ ਵਿੱਚ ਜਾਣਾ ਹੁੰਦਾ ਮੈਦਾਨ 'ਚ, ਉਹਨੇ ਇਹ ਨਹੀਂ ਵੇਖਣਾ ਹੁੰਦਾ ਵੀ ਮੇਰੀ ਗੋਲੀ ਵੱਜੂਗੀ ਜਾਂ ਮੇਰੀ ਬਾਂਹ ਟੁੱਟੂ ਜਾਂ ਲੱਤ ਟੁੱਟੂਗੀ। ਇਸ ਕਰਕੇ ਅਸੀਂ ਮੈਦਾਨ 'ਚ ਜਾਣਾ। ਗਾਹਾਂ ਸਰਕਾਰ ਦਾ ਕੰਮ ਹੈ ਵੀ ਸਾਡੇ ਤੇ ਉਹ ਡਾਂਗਾ ਮਾਰਦੀ ਆ, ਅਥਰੂ ਗੈਸ ਸਿੱਟਦੀ ਆ, ਪਾਣੀ ਸਿੱਟਦੀ ਆ, ਉਹ ਉਹਦਾ ਧਰਮ ਹੈ। ਸਾਡਾ ਧਰਮ ਹੈ ਲੜਨਾ, ਉਹਨਾਂ ਦਾ ਧਰਮ ਹੈ ਕੁੱਟਣਾ। ਕੁੱਟ ਕੇ ਦੇਖ ਲੈ, ਜਿਨ੍ਹਾਂ ਦੀ ਖਾਤਰ ਅਸੀਂ ਲੋਕਾਂ ਦੀ ਖਾਤਰ ਕੁੱਟ ਖਾਵਾਂਗੇ, ਉਹ ਵੀ ਫੇਰ ਚੁੱਪ ਕਰਕੇ ਨਹੀਂ ਬੈਠਣਗੇ, ਇਹਨਾਂ ਨੂੰ ਉਹਦੀ ਕੀਮਤ ਤਾਰਨੀ ਪੈਣੀ ਆ ਹਰ ਹਾਲ।
ਧੰਨਵਾਦ।
ਹਾਂਜੀ, ਅੱਜ ਮੀਟਿੰਗ ਕੀਤੀ ਗਈ ਹੈਗੀ ਆ ਜੋ ਬੇਸਿੱਟਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੀਟਿੰਗ ਕੱਲ ਵੀ ਕੀਤੀ ਗਈ ਸੀ, ਕੱਲ ਵੀ ਮੇਰਾ ਖਿਆਲ ਹੈ ਦੋ ਢਾਈ ਘੰਟੇ ਮੀਟਿੰਗ ਚੱਲੀ ਹੈਗੀ, ਤੇ ਅੱਜ ਤਾਂ ਗਿਆਰਾਂ ਵਜੇ ਦਾ ਸਮਾਂ ਦਿੱਤਾ, ਮੇਰਾ ਖਿਆਲ ਹੈ ਵੀ ਚਾਰ ਤੋਂ ਉੱਤੇ ਟਾਈਮ ਟੱਪ ਗਿਆ। ਪ੍ਰਸ਼ਾਸਨ ਕਿਸੇ ਤਰੀਕੇ ਨਾਲ ਇਹਨੂੰ ਸਾਥੋਂ ਕੈਂਸਲ ਕਰਾਉਣਾ ਚਾਹੁੰਦਾ ਸੀ, ਉਹ ਐ ਸਮਝਦਾ ਸੀ ਖਾਂਜੋ ਇਹ ਅਣਜਾਣ ਨੇ। ਮੈਂ ਕਹਿੰਦਾ ਅਫਸਰਸ਼ਾਹੀ ਦੀ ਉਨੇ ਚਿਰ ਦੀ ਨੌਕਰੀ ਨੂੰ ਜਿੱਦੇ ਦੇ ਅਸੀਂ ਲੜਨ ਲੱਗਿਆਂਗੇ। ਇੱਕ ਜਿਹੜਾ ਤੁਸੀਂ ਕਿਹਾ ਵੀ ਕਿੰਨੀਆਂ ਜਥੇਬੰਦੀਆਂ, ਕੋਈ ਜਥੇਬੰਦੀ ਬਾਹਰ ਰਹੀ ਹੀ ਨਹੀਂ ਤੇ ਨਾ ਰਹੇ ਤੇ ਨਾ ਬਾਹਰ ਰਹਿ ਕੇ ਸਾਡਾ ਸਰਦਾ। ਮੈਂ ਸੈਂਤੀ ਜਥੇਬੰਦੀਆਂ ਵੱਲੋਂ ਮੈਨੂੰ ਭੇਜਿਆ ਗਿਆ ਹੈਗਾ ਵੀ ਤਾਂ ਉੱਥੇ ਬੋਲ ਕੇ ਆਉਣਾ, ਸਾਰਾ ਕੁਝ ਕਰਕੇ ਆਉਣਾ। ਸਾਰੀਆਂ ਜਥੇਬੰਦੀਆਂ ਲੀਡਰ ਆਉਣਗੇ, ਸਾਰੀਆਂ ਜਥੇਬੰਦੀਆਂ ਵਰਕਰ ਆਉਣਗੇ। ਸਾਡਾ ਪ੍ਰੋਗਰਾਮ ਇਹ ਸੰਘਰਸ਼ ਉਹਨਾਂ ਚੱਕਰ ਜਾਰੀ ਰਹੂ, ਅਸੀਂ ਘਰੇ ਨਹੀਂ ਜਾਂਦੇ ਲੀਡਰ ਜਿੰਨਾ ਚੱਕਰ ਭਾਨਾ ਰਿਹਾ ਨਹੀਂ ਕੀਤਾ ਜਾਂਦਾ। ਤੁਹਾਡਾ ਵਾਅਦਾ ਕਰਕੇ ਜਾਂਦੇ ਲੀਡਰ, ਅਸੀਂ ਘਰੇ ਨਹੀਂ ਜਾਵਾਂਗੇ ਜਿਵੇਂ ਦਿੱਲੀ ਤੋਂ ਨਹੀਂ ਆਈ ਸੀਗੇ ਜਿੰਨਾ ਚੱਕਰ ਭਾਨਾ ਬਿਨਾਂ ਸ਼ਰਤ। ਅਸੀਂ ਕਿਉਂ ਅੱਜ ਇੱਥੇ ਇੰਨੇ ਅੜੇ ਹਾਂ? ਲੱਖੇ ਨੇ ਉੱਥੇ ਕਿਹਾ ਵੀ ਬਿਨਾਂ ਸ਼ਰਤ ਤੋਂ ਰਿਹਾ ਕਰਾਵਾਂਗੇ, ਇਹਨਾਂ ਦੇ ਸਰੀਰ ਦੇ ਲੀਡਰ ਨੇ ਕਿਹਾ ਬਿਨਾਂ ਸ਼ਰਤ ਤੋਂ ਰਿਹਾ। ਮੈਂ ਪੂਰਾ ਹੱਥ ਖੜਾ ਕਰਕੇ ਕਿਹਾ ਵੀ ਬਿਨਾਂ ਜ਼ਮਾਨਤ ਬਿਨਾਂ ਸ਼ਰਤ ਤੋਂ ਰਿਹਾ ਕਰਾ ਕੇ ਲਿਆਵਾਂਗੇ, ਕੋਈ ਚਿੰਤਾ ਨਾ ਕਰ। ਲੋਕਾਂ ਨੇ ਤਾੜੀਆਂ ਪਾਈਆਂ।
ਤੇ ਜੇ ਹੁਣ ਅਸੀਂ ਜ਼ਮਾਨਤ ਕਰਾਵਾਂਗੇ, ਫਿਰ ਚਾਰ ਵਾਰ ਦਾੜੀ ਦੀ ਕਿਉਂ ਦਿਖਾਵਾਂਗੇ ਅਸੀਂ ਮਤਲਬ ਜਾ ਕੇ? ਬਿਲਕੁਲ ਨਹੀਂ।
ਸਹੀ ਗੱਲ ਹੈ।
ਕੋਈ ਪ੍ਰਸ਼ਾਸਨ ਕੁਛ ਕਰ ਲੇ ਕਾਗਜ਼ੀ ਕਤਰਬਾਈ, ਸਾਨੂੰ ਨਹੀਂ ਪਤਾ ਉਹਦੇ ਬਾਰੇ, ਅਸੀਂ ਨਹੀਂ ਕੁਛ ਕਰਕੇ ਦੇਵਾਂਗੇ। ਹਾਂ, ਅਸੀਂ ਇੱਕ ਦਰਖਾਸਤ ਜ਼ਰੂਰ ਦੇਵਾਂਗੇ, ਐਸਐਸਓ ਜੰਨੇ ਹੋਣੇ ਆ ਵੀ ਸਾਡੇ ਤੇ ਪਰਚੇ ਝੂਠੇ ਪਾਏ ਨੇਗੇ, ਉਹ ਅਸੀਂ ਜ਼ਰੂਰ ਦੇਵਾਂਗੇ ਵੀ ਸਾਡੇ ਭਾਨੇ ਦੇ ਉਹਦਾ ਪਰਿਵਾਰ ਦੇਊਗਾ ਵੀ ਝੂਠੇ ਪਰਚੇ ਹੋਏ ਨੇ। ਮੈਂ ਫੇਰ ਤੁਹਾਡੇ ਨਾਲ ਇਹੀ ਐਲਾਨ ਕਰਦਾ, ਜਿੰਨਾ ਚਿਰ ਭਾਨਾ ਬਾਹਰ ਨਹੀਂ ਆਉਂਦਾ, ਠੀਕ ਹੈ ਨਾ ਗੱਲ, ਓਨਾ ਚਿਰ ਬਿਲਕੁਲ ਸੰਘਰਸ਼ ਬੰਦ ਨਹੀਂ ਕਰਾਂਗੇ, ਕਰਾਂਗੇ। ਜਿੰਨਾ ਹਾਂ ਜੇ ਉਹ ਰਿਹਾਅ ਕਰ ਦਿੰਦੇ ਨੇ, ਫਿਰ ਮੌਕੇ ਤੇ ਤੁਰਤ ਮੀਟਿੰਗ ਸੱਦ ਕੇ ਕੋਈ ਗੱਲ ਸੋਚੀ ਜਾ ਸਕਦੀ ਹੈ। ਫਿਰ ਵੀ ਸ਼ਾਇਦ ਸਾਨੂੰ ਪ੍ਰੋਗਰਾਮ ਉੱਥੋਂ ਜਗ੍ਹਾ ਬਦਲੀ ਜਾ ਸਕਦੀ ਹੈ। ਫਿਰ ਅਸੀਂ ਜੇਤੂ ਰੈਲੀ ਕਰ ਦਿੰਦੇ ਹਾਂ, ਧਰ ਕੇ ਧੌਣ ਤੇ ਗੋਡਾ ਛਡਾਇਆ ਕਿ ਨਾ ਛਡਾਇਆ। ਫਿਰ ਅਸੀਂ ਇਹ ਵੀ ਕਹਿੰਦੇ ਹੁੰਦੇ ਆਂਗੇ ਬਈ ਇਹ ਤਾਂ ਹੀ ਇਹਨਾਂ ਨੂੰ ਗੱਲ ਚੁੱਭਦੀ ਹੈਗੀ। ਫਿਰ ਅਸੀਂ ਉਹ ਕਹਾਂਗੇ ਕਹਾਂਗੇ ਚਾਹੇ ਪਿੰਡ 'ਚ ਥੋੜਾ ਘਣਾ ਇਕੱਠ ਕਰ ਲਈਏ, ਕਿਤੇ ਕਰ ਲਈਏ, ਉਹ ਕਿ ਵੀ ਆ ਭਾਈ ਰਿਹਾਅ ਕਰਾ ਕੇ ਲੋਕਾਂ ਨੇ ਲੋਕਾਂ ਦੀ ਤਾਕਤ ਤੇ ਰਿਹਾ ਕਰਿਆ, ਲੀਡਰਾਂ ਤੱਕ ਸਿਆਣਪ ਰਾਹ ਦੇਣਾ ਲੜਨ ਦਾ ਵਾ। ਤਾਂ ਤੁਹਾਡੇ ਨਾਲ ਇਹੀ ਵਾਅਦਾ, ਜਿੰਨੇ ਚਿਰ ਰਿਹਾ ਨਹੀਂ ਹੁੰਦਾ ਘਰ ਨਹੀਂ ਜਾਵਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ।
ਚਲੋ।